ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਧਿਆਨ ਅਤੇ ਕੁੰਡਲੀਨੀ ਧਿਆਨ ਦੇ ਵਿੱਚ ਕੀ ਫਰਕ ਹੈ। ਇਹ ਸਾਡਾ ਅੱਜ ਦਾ ਜੋ ਵਿਸ਼ਾ ਹੈ, ਧਿਆਨ ਕੀ ਹੈ ਤੇ ਕੁੰਡਲੀਨੀ ਧਿਆਨ ਕੀ ਹੈ। ਸੋ ਦੋਸਤੋ, ਧਿਆਨ ਦੀਆਂ ਬਹੁਤ ਸਾਰੀਆਂ ਵਿਧੀਆਂ ਦਾ ਵਰਣਨ ਸਾਡੇ ਧਾਰਮਿਕ ਸ਼ਾਸਤਰਾਂ, ਧਾਰਮਿਕ ਗ੍ਰੰਥਾਂ ਦੇ ਵਿੱਚ ਆਉਂਦਾ ਹੈ, ਪਰ ਕੁਝ ਲੋਕ ਕੁੰਡਲੀਨੀ ਧਿਆਨ ਬਾਰੇ ਬਹੁਤ ਜ਼ਿਆਦਾ ਜਗਿਆਸਾ ਵਿਖਾਉਂਦੇ ਹਨ ਵੀ ਕੁੰਡਲੀਨੀ ਧਿਆਨ ਨੂੰ ਸਿੱਖਿਆ ਜਾਵੇ, ਕੁੰਡਲੀਨੀ ਕੀ ਹੈ, ਕੁੰਡਲੀਨੀ ਨੂੰ ਐਕਟਿਵ ਕੀਤਾ ਜਾਵੇ, ਕੁੰਡਲੀਨੀ ਨੂੰ ਐਕਟਿਵ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰਿਆ ਜਾਵੇ। ਸੋ ਦੋਸਤੋ, ਧਿਆਨ ਅਤੇ ਕੁੰਡਲੀਨੀ ਧਿਆਨ ਦੇ ਵਿੱਚ ਫਰਕ ਤਾਂ ਕੋਈ ਜ਼ਿਆਦਾ ਨਹੀਂ ਹੈ, ਇਹ ਕੋਈ ਬਹੁਤਾ ਹੀ ਲੰਮਾ ਚੌੜਾ ਪ੍ਰੋਸੈਸ ਨਹੀਂ ਹੈ। ਜੋ ਧਿਆਨ ਹੈ ਇਹ ਇੱਕ ਸਾਦਾ, ਜੇ ਕਹਿ ਦਈਏ ਤਾਂ ਸਾਦਾ ਇੱਕ ਯੋਗ ਅਭਿਆਸ ਹੈ ਜਾਂ ਧਿਆਨ ਇੱਕ ਸਾਦਾ ਅਭਿਆਸ ਹੈ, ਜਿਸ ਦੇ ਰਾਹੀਂ ਅਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਵਸ ਵਿੱਚ ਕਰਦੇ, ਆਪਣੇ ਮਨ ਨੂੰ ਵਸ ਵਿੱਚ ਕਰਦੇ, ਆਪਣੇ ਵਿਚਾਰਾਂ ਉੱਤੇ ਆਪਣੀ ਪਕੜ ਬਣਾਉਂਦੇ ਹਾਂ ਤੇ ਆਪਣੇ ਜੀਵਨ ਜਾਂਚ ਦੇ ਵਿੱਚ ਸੁਧਾਰ ਲੈ ਕੇ ਆਉਂਦੇ ਹਾਂ, ਆਪਣੇ ਆਪ ਨੂੰ ਅਧਿਆਤਮਿਕ ਤੌਰ ਤੇ, ਸਮਾਜਿਕ ਤੌਰ ਤੇ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਂਦੇ ਹਾਂ। ਪਰ ਇੱਥੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਸ਼ੰਕਾ ਰਹਿ ਜਾਂਦੀ ਹੈ ਵੀ ਕੁੰਡਲੀਨੀ ਧਿਆਨ ਇੱਕ ਅਲੱਗ ਚੀਜ਼ ਹੈ ਤੇ ਦੂਸਰਾ ਧਿਆਨ ਇੱਕ ਅਲੱਗ ਚੀਜ਼ ਹੈ। ਜੋ ਕੁੰਡਲੀਨੀ ਧਿਆਨ ਹੈ ਇਹ ਸਾਡੇ ਗ੍ਰੰਥੀਆਂ ਹੁੰਦੀਆਂ ਨੇ ਸਰੀਰ ਦੇ ਵਿੱਚ, ਉਹਨਾਂ ਗ੍ਰੰਥੀਆਂ ਨੂੰ ਐਕਟਿਵ ਕਰਨ ਦੇ ਲਈ ਹੀ ਕੀਤਾ ਜਾਂਦਾ ਹੈ। ਤੇ ਜਿਹੜਾ ਆਮ ਧਿਆਨ ਹੈ ਜਿਸ ਨੂੰ ਸਹਿਜ ਯੋਗ ਬੋਲਦੇ ਹਾਂ, ਸਹਿਜ ਯੋਗ ਦੇ ਰਾਹੀਂ ਅਸੀਂ ਆਪਣੀ ਊਰਜਾ ਨੂੰ ਸਿੱਧਾ ਹੀ ਬ੍ਰਹਮ ਘਰ ਤੱਕ ਜਾਂ ਸਹਸਰਾ ਚੱਕਰ ਤੱਕ ਪਹੁੰਚਾਉਂਦੇ ਹਾਂ, ਜਿਸ ਨੂੰ ਅਸੀਂ ਕਰਾਉਣ ਚੱਕਰ ਬੋਲਦੇ ਹਾਂ ਜਾਂ ਅਸੀਂ ਬ੍ਰਹਮ ਗਿਆਨ ਤੱਕ ਲੈ ਕੇ ਜਾਂਦੇ ਹਾਂ। ਇਹ ਇੱਕ ਊਰਜਾ ਨੂੰ ਉਤਾਂਹ ਚੱਕਣ ਦੀ ਵਿਧੀ ਹੈ। ਧਿਆਨ ਦੀਆਂ ਅਲੱਗ-ਅਲੱਗ ਵਿਧੀਆਂ ਦੇ ਵਿੱਚ ਕੁੰਡਲੀਨੀ ਧਿਆਨ ਵੀ ਊਰਜਾ ਦੇ ਪ੍ਰਵਾਹ ਨੂੰ ਹੇਠਾਂ ਤੋਂ ਉਤਾਂਹ ਚੱਕਣ ਦੀ ਇੱਕ ਵਿਧੀ ਹੈ। ਜੋ ਨਾਰਮਲ ਜਿਸ ਨੂੰ ਸਹਿਜ ਯੋਗ ਬੋਲਦੇ ਹਾਂ, ਸਹਿਜ ਯੋਗ ਦੇ ਵਿੱਚ ਅਸੀਂ ਕੀ ਹੁੰਦਾ ਕਿ ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾਉਂਦੇ ਹਾਂ ਤੇ ਉਹ ਧਿਆਨ ਦੇ ਰਾਹੀਂ ਹੀ ਆਪਣੀ ਊਰਜਾ ਨੂੰ ਉਤਾਂਹ ਵੱਲ ਨੂੰ ਚੁੱਕਦੇ ਹਾਂ, ਆਪਣੇ ਗਿਆਨ ਦੇ ਵਿੱਚ ਵਾਧਾ ਕਰਦੇ ਹਾਂ, ਅਧਿਆਤਮਿਕ ਤੌਰ ਤੇ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਦੇ ਹਾਂ, ਅਧਿਆਤਮਿਕ ਤੌਰ ਤੇ ਅਸੀਂ ਆਪਣੇ ਆਪ ਨੂੰ ਜਾਗਰਿਤ ਕਰਦੇ ਹਾਂ। ਪਰ ਇੱਥੇ ਅਸੀਂ ਕੁੰਡਲੀਨੀ ਧਿਆਨ ਦੀ ਜੋ ਗੱਲ ਕਰ ਰਹੇ ਹਾਂ, ਇਸ ਵਿੱਚ ਸਾਡੇ ਚੱਕਰਾਂ ਦਾ ਵਰਣਨ ਆਉਂਦਾ ਹੈ, ਜਿਸ ਨੂੰ ਅਸੀਂ ਕੁੰਡਲੀਨੀ ਚੱਕਰ ਬੋਲਦੇ ਹਾਂ, ਅਧਿਆਤਮਿਕ ਚੱਕਰ ਬੋਲਦੇ ਹਾਂ। ਇਹ ਜੋ ਸੱਤ ਅਧਿਆਤਮਿਕ ਚੱਕਰ ਹਨ, ਇਹ ਸਾਡੇ ਸਰੀਰ ਦੀਆਂ ਕੁਝ ਗ੍ਰੰਥੀਆਂ ਹੁੰਦੀਆਂ ਹਨ ਜੋ ਸਾਡੇ ਸਰੀਰ ਦੇ ਵਿੱਚ ਸਾਡੇ ਮਨ ਤੇ ਮਾਨਸਿਕ ਭਾਵਾਂ ਦੇ ਨਾਲ ਜੁੜੀਆਂ ਹੁੰਦੀਆਂ, ਜੀਵਨ ਜਾਂਚ ਦੇ ਨਾਲ ਜੁੜੀਆਂ ਹੁੰਦੀਆਂ ਹਨ, ਸਾਡੇ ਸਮਾਜਿਕ ਢਾਂਚੇ ਦੇ ਨਾਲ ਜੁੜੀਆਂ ਹੁੰਦੀਆਂ, ਸਾਡੇ ਸਰੀਰਕ ਢਾਂਚੇ ਦੇ ਨਾਲ ਜੁੜੀਆਂ ਹੁੰਦੀਆਂ ਹਨ। ਇਹਨਾਂ ਗ੍ਰੰਥੀਆਂ ਦੇ ਰਾਹੀਂ ਹੀ ਮਨੁੱਖ ਆਪਣੇ ਜੀਵਨ ਵਿੱਚ ਤਰੱਕੀ ਦੇ ਫੇਲੀਅਰ ਨੂੰ ਦੇਖਦਾ ਹੈ। ਸੋ ਆਪਾਂ ਇੱਥੇ ਜ਼ਿੰਦਗੀ ਦੇ ਨਾਲ ਇਹ ਜੋ ਘਟਨਾਵਾਂ ਸਾਡੇ ਵਾਪਰਦੀਆਂ ਹਨ, ਇਹ ਸਾਡੇ ਗ੍ਰੰਥੀਆਂ ਦੇ ਡੀਐਕਟੀਵੇਟ ਤੇ ਐਕਟਿਵ ਹੋਣ ਦੇ ਨਾਲ ਹੀ ਵਾਪਰਦੀਆਂ ਹਨ। ਸਹਿਜ ਯੋਗ ਦੇ ਵਿੱਚ ਜੋ ਅਸੀਂ ਨਾਰਮਲ ਧਿਆਨ ਕਹਿੰਦੇ ਹਾਂ, ਸਾਦਾ ਧਿਆਨ ਕਹਿੰਦੇ ਹਾਂ, ਉਸ ਦੇ ਵਿੱਚ ਅਸੀਂ ਆਪਣੇ ਸਵਾਸਾਂ ਦੇ ਨਾਲ ਹੀ ਸਫ਼ਰ ਕਰਦੇ ਹਾਂ। ਸਵਾਸ ਅੰਦਰ ਗਿਆ, ਬਾਹਰ ਆਇਆ, ਅੰਦਰ ਗਿਆ, ਬਾਹਰ ਆਇਆ, ਇਸ ਉੱਤੇ ਧਿਆਨ ਲਗਾਉਂਦੇ ਹਾਂ, ਜਾਂ ਅਸੀਂ ਤੀਸਰੇ ਨੇਤਰ ਤੇ ਧਿਆਨ ਲਗਾਉਂਦੇ ਹਾਂ, ਜਾਂ ਅਸੀਂ ਹਿਰਦੇ ਤੇ ਧਿਆਨ ਲਗਾਉਂਦੇ ਹਾਂ, ਜਾਂ ਅਸੀਂ ਨਾਭੀ ਤੇ ਧਿਆਨ ਲਗਾਉਂਦੇ ਹਾਂ। ਇਹਨਾਂ ਪੁਆਇੰਟਾਂ ਤੇ ਅਸੀਂ ਧਿਆਨ ਲਗਾ ਕੇ ਅਸੀਂ ਸਾਦੇ ਤੌਰ ਤੇ ਧਿਆਨ ਕਰਦੇ ਹਾਂ, ਜਿਸ ਨੂੰ ਅਸੀਂ ਨਾਰਮਲ ਧਿਆਨ ਕਹਿ ਸਕਦੇ ਹਾਂ, ਸਾਦਾ ਧਿਆਨ ਕਹਿ ਸਕਦੇ ਹਾਂ ਜਾਂ ਸਹਿਜ ਯੋਗ ਕਹਿ ਸਕਦੇ ਹਾਂ। ਪਰ ਕੁੰਡਲੀਨੀ ਧਿਆਨ ਦੇ ਵਿੱਚ ਕੀ ਹੈ, ਇੱਥੇ ਸੱਤ ਚੱਕਰਾਂ ਦਾ ਵਰਣਨ ਹੁੰਦਾ ਹੈ, ਜੋ ਸਾਡੇ ਗੁਪਤ ਅੰਗ ਤੋਂ ਲੈ ਕੇ ਸਾਡੇ ਸਿਰ ਦੀ ਚੋਟੀ ਤੱਕ ਇਹ ਸੱਤ ਚੱਕਰ ਬਣਦੇ ਹਨ। ਇਹਨਾਂ ਸੱਤਾਂ ਚੱਕਰਾਂ ਨੂੰ ਅਸੀਂ ਵਿਸਥਾਰਪੂਰਵਕ ਪਹਿਲਾਂ ਵੀ ਦੱਸ ਚੁੱਕੇ ਤੇ ਅੱਗੇ ਫਿਰ ਤੋਂ ਅਸੀਂ ਵਿਸਥਾਰਪੂਰਵਕ ਇਹਨਾਂ ਦੇ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜੇਕਰ ਤੁਸੀਂ ਕੁੰਡਲਿਨੀ ਧਿਆਨ ਨੂੰ ਸਮਝਣਾ ਚਾਹੁੰਦੇ ਹੋ ਤੇ ਆਮ ਧਿਆਨ ਨੂੰ ਸਮਝਣਾ, ਇਸ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਆਮ ਧਿਆਨ ਦੇ ਵਿੱਚ ਅਸੀਂ ਸਿੱਧਾ ਹੀ ਊਰਜਾ ਨੂੰ ਉਤਾਂਹ ਵੱਲ ਨੂੰ ਪ੍ਰਵਾਹਿਤ ਕਰਦੇ ਹਾਂ, ਇਸ ਵਿੱਚ ਕੋਈ ਪੁਆਇੰਟ ਨਹੀਂ ਹੁੰਦੇ, ਕੋਈ ਇਸ ਵਿੱਚ ਪਾਰਟ ਨਹੀਂ ਹੁੰਦੇ। ਪਰ ਕੁੰਡਲਿਨੀ ਧਿਆਨ ਦੇ ਵਿੱਚ ਕੀ ਹੁੰਦਾ ਹੈ, ਅਸੀਂ ਸਟੈਪ ਬਾਏ ਸਟੈਪ ਊਰਜਾ ਨੂੰ ਉਤਾਂਹ ਲੈ ਕੇ ਜਾਂਦੇ ਹਾਂ, ਸ਼ਕਤੀ ਨੂੰ ਉਤਾਂਹ ਲੈ ਕੇ ਜਾਂਦੇ ਹਾਂ, ਜਿਸ ਦੇ ਰਾਹੀਂ ਅਸੀਂ ਆਪਣੇ ਗ੍ਰੰਥੀਆਂ ਨੂੰ ਐਕਟਿਵ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜੜ ਚੱਕਰ ਉੱਤੇ ਧਿਆਨ ਕਰਦੇ ਹਾਂ, ਜੜ ਚੱਕਰ ਨੂੰ ਅਸੀਂ ਐਕਟਿਵ ਕਰਦੇ ਹਾਂ, ਭੇਜਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਸਵਾਧਿਸਥਾਨ ਚੱਕਰ ਨੂੰ ਐਕਟਿਵ ਕਰਨਾ ਹੁੰਦਾ ਹੈ। ਉਸ ਤੋਂ ਬਾਅਦ ਮਣੀਪੁਰਾ ਚੱਕਰ ਨੂੰ ਐਕਟਿਵ ਕਰਨਾ ਹੁੰਦਾ, ਜਿਹਨੂੰ ਅਸੀਂ ਨਾਭੀ ਚੱਕਰ ਬੋਲਦੇ ਹਾਂ। ਉਸ ਤੋਂ ਬਾਅਦ ਅਸੀਂ ਅਨਹੰਤਾ ਚੱਕਰ ਨੂੰ ਐਕਟਿਵ ਕਰਨਾ ਹੁੰਦਾ, ਜਿਹਨੂੰ ਅਸੀਂ ਹਾਰਟ ਚੱਕਰਾ ਬੋਲਦੇ ਹਾਂ। ਉਸ ਤੋਂ ਬਾਅਦ ਅਸੀਂ ਵਸੁਧਾ ਚੱਕਰ ਨੂੰ ਐਕਟਿਵ ਕਰਨਾ, ਜਿਹਨੂੰ ਕੰਠ ਚੱਕਰ ਬੋਲਦੇ ਹਾਂ ਜਾਂ ਥਾਇਰਾਇਡ ਚੱਕਰ ਬੋਲਦੇ ਹਾਂ। ਉਸ ਤੋਂ ਬਾਅਦ ਤੀਸਰਾ ਨੇਤਰ ਹੈ, ਤੀਸਰੇ ਨੇਤਰ ਚੱਕਰ ਨੂੰ ਅਸੀਂ ਬੋਲਦੇ, ਜਿਹਨੂੰ ਆਗਿਆ ਚੱਕਰ ਬੋਲਦੇ ਹਾਂ, ਇਸ ਨੂੰ ਐਕਟਿਵ ਕਰਨਾ। ਉਸ ਤੋਂ ਬਾਅਦ ਅਸੀਂ ਕਰੋਣ ਚੱਕਰ ਨੂੰ, ਜਿਸ ਨੂੰ ਸਹਸਤਰਾ ਚੱਕਰ ਬੋਲਦੇ ਹਾਂ, ਇਹ ਐਕਟਿਵ ਹੋਣਾ ਹੁੰਦਾ ਹੈ। ਇਹ ਸਟੈਪ ਬਾਏ ਸਟੈਪ ਇਸ ਨੂੰ ਅਸੀਂ ਵਨ ਬਾਏ ਵਨ ਅਸੀਂ ਇਹ ਆਪਣੇ ਚੱਕਰਾਂ ਨੂੰ ਐਕਟਿਵ ਕਰਦੇ ਤੇ ਆਪਣੀ ਊਰਜਾ ਨੂੰ ਸਟੈਪ ਬਾਏ ਸਟੈਪ ਉੱਪਰ ਨੂੰ ਚੁੱਕਦੇ ਹਾਂ, ਜਿਸ ਦੇ ਰਾਹੀਂ ਸਾਡੇ ਸਰੀਰਕ ਅਤੇ ਮਾਨਸਿਕ ਰੋਗਾਂ ਦੇ ਵਿੱਚ ਜੋ ਕਟੌਤੀ ਹੁੰਦੀ ਹੈ, ਖਤਮ ਹੁੰਦੇ ਨੇ, ਸਰੀਰਕ ਅਤੇ ਮਾਨਸਿਕ ਤੌਰ ਤੇ ਤਰੱਕੀ ਕਰਦੇ ਤੇ ਸਮਾਜਿਕ ਤੌਰ ਤੇ ਤਰੱਕੀ ਕਰਦੇ ਹਾਂ। ਸਹਿਜ ਯੋਗ ਦੇ ਵਿੱਚ ਵੀ ਇਹੀ ਪ੍ਰਕਿਰਿਆ ਹੈ, ਪਰ ਉੱਥੇ ਕੀ ਹੈ, ਉਸ ਵਿੱਚ ਅਸੀਂ ਨਾਭੀ ਤੇ ਧਿਆਨ ਲਗਾਉਣੇ ਆ ਜਾਂ ਹਿਰਦੇ ਤੇ ਧਿਆਨ ਲਗਾਉਣੇ ਜਾਂ ਤੀਸਰੇ ਨੇਤਰ ਤੇ ਧਿਆਨ ਲਗਾਉਣੇ ਆ, ਉੱਥੇ ਅਸੀਂ ਸਿੱਧਾ ਹੀ ਊਰਜਾ ਨੂੰ ਉਤਾਂਹ ਚੱਕਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜੋ ਕੁੰਡਲੀਨੀ ਅਭਿਆਸ ਹੈ, ਇਸ ਦੇ ਵਿੱਚ ਸਟੈਪ ਬਾਏ ਸਟੈਪ ਅਸੀਂ ਊਰਜਾ ਨੂੰ ਉਤਾਂਹ ਚੱਕਣਾ ਹੈ। ਸਹਿਜ ਯੋਗ ਦੇ ਵਿੱਚ ਸਿੱਧਾ ਹੀ ਊਰਜਾ ਨੂੰ ਉਤਾਂਹ ਚੱਕਣਾ ਹੁੰਦਾ ਹੈ। ਅਸੀਂ ਇਹਨਾਂ ਵਿਧੀਆਂ ਦੇ ਰਾਹੀਂ ਅਸੀਂ ਕਿਸੇ ਵਿਧੀ ਨੂੰ ਅਪਣਾ ਸਕਦੇ ਹਾਂ। ਕੁੰਡਲੀਨੀ ਜਾਂ ਊਰਜਾ ਦੇ ਉਤਾਂਹ ਉਠਾਉਣ ਨਾਲ ਹੀ ਕੁੰਡਲੀਨੀ ਐਕਟਿਵ ਹੁੰਦੀ ਹੈ, ਸਾਡੀ ਗ੍ਰੰਥੀਆਂ ਐਕਟਿਵ ਹੁੰਦੀਆਂ ਹਨ। ਅਸੀਂ ਕਿਸੇ ਵਿਧੀ ਦੇ ਰਾਹੀਂ ਇਸ ਨੂੰ ਅਜਮਾ ਸਕਦੇ ਹਾਂ ਤੇ ਇਸੇ ਦੇ ਨਾਲ ਕੁਝ ਵਹਿਮ ਭਰਮ, ਕੁਝ ਕਰਮਕਾਂਡ ਵੀ ਜੁੜੇ ਹੋਏ ਹਨ। ਉਹਨਾਂ ਕਰਮਕਾਂਡਾਂ ਤੋਂ, ਉਹਨਾਂ ਵਹਿਮ ਭਰਮਾਂ ਤੋਂ ਥੋੜ੍ਹਾ ਬਚ ਕੇ ਕਹਿੰਦੇ ਆ ਕਿ ਜੇਕਰ ਅਸੀਂ ਕੁੰਡਲੀਨੀ ਐਕਟਿਵ ਕਰ ਲਾਂਗੇ, ਸਾਡੇ 'ਚ ਕੋਈ ਅਲੱਗ ਤਰ੍ਹਾਂ ਦੀ ਰਿੱਧੀਆਂ ਸਿੱਧੀਆਂ ਆ ਜਾਣਗੀਆਂ। ਇਸ ਤਰ੍ਹਾਂ ਰਿੱਧੀਆਂ ਸਿੱਧੀਆਂ ਨਹੀਂ ਆਉਂਦੀਆਂ ਹੁੰਦੀਆਂ। ਅਸੀਂ ਮਾਨਸਿਕ ਤੌਰ 'ਤੇ ਇੰਨੇ ਕੁ ਜ਼ਿਆਦਾ ਜਾਗਰਿਤ ਹੋ ਜਾਂਦੇ ਹਾਂ, ਸਾਨੂੰ ਗਲਤ ਸਹੀ ਦੀ ਪਹਿਚਾਣ ਹੋ ਜਾਂਦੀ ਹੈ, ਅਸੀਂ ਆਪਣੇ ਭਾਵਾਂ ਦੇ ਉੱਤੇ ਆਪਣਾ ਕੰਟਰੋਲ ਬਣਾ ਲੈਂਦੇ ਹਾਂ, ਆਪਣੀ ਫੀਲਿੰਗਸ ਦੇ ਉੱਤੇ ਆਪਣਾ ਕੰਟਰੋਲ ਬਣਾ ਲੈਂਦੇ ਹਾਂ, ਆਪਣੇ ਥੋਟਸ ਦੇ ਉੱਤੇ ਆਪਣਾ ਕੰਟਰੋਲ ਬਣਾ ਲੈਂਦੇ ਹਾਂ। ਸਾਡੇ ਥੋਟ ਹੀ ਸਾਡੀ ਸ਼ਕਤੀ ਨੂੰ ਰਿਪਰੈਜ਼ੈਂਟ ਕਰਦੇ ਆ, ਸਾਡੇ ਥੋਟ ਹੀ ਸਾਡੇ ਭਵਿੱਖ ਨੂੰ, ਸਾਡੀ ਜ਼ਿੰਦਗੀ ਵਿੱਚ ਚਮਤਕਾਰਾਂ ਨੂੰ, ਨਿਰਾਸ਼ਾ ਨੂੰ, ਤਰੱਕੀ ਨੂੰ ਰਿਪਰੈਜ਼ੈਂਟ ਕਰਦੇ ਆ। ਜਦੋਂ ਸਾਡੇ ਥੋਟਸ ਦੇ ਉੱਤੇ, ਸਾਡੇ ਵਿਚਾਰਾਂ ਦੇ ਉੱਤੇ ਸਾਡੀ ਪਕੜ ਹੋ ਗਈ, ਕੁੰਡਲੀਨੀ ਧਿਆਨ ਦੇ ਵਿੱਚ ਅਸੀਂ ਇਹੀ ਤਾਂ ਕੁਝ ਕਰਨਾ ਹੈ। ਕੁੰਡਲੀਨੀ ਧਿਆਨ ਦੇ ਵਿੱਚ ਅਸੀਂ ਸਟੈਪ ਬਾਏ ਸਟੈਪ ਆਪਣੀ ਗ੍ਰੰਥੀ ਨੂੰ ਐਕਟਿਵ ਕਰਨਾ, ਆਪਣੇ ਭਾਵਾਂ ਦੇ ਉੱਤੇ ਕੰਟਰੋਲ ਕਰਨਾ, ਆਪਣੀ ਫੀਲਿੰਗਸ ਦੇ ਉੱਤੇ ਕੰਟਰੋਲ ਕਰਨਾ, ਆਪਣੇ ਧਿਆਨ ਦੇ ਰਾਹੀਂ ਆਪਣੇ ਅੰਦਰ ਦੀਆਂ ਅਵਸਥਾਵਾਂ ਉੱਤੇ ਕੰਟਰੋਲ ਕਰਨਾ। ਅਸੀਂ ਸਾਡੇ ਕੋਲ ਮਨ ਜੋ ਹੈ, ਮਨ ਬਹੁਤ ਜ਼ਿਆਦਾ ਭਟਕਦਾ ਹੈ, ਡਰਦਾ ਹੈ, ਘਬਰਾਉਂਦਾ ਹੈ, ਬਹੁਤ ਪੁੱਠੀ ਸਿੱਧੀ ਚੀਜ਼ਾਂ ਨੂੰ ਸੋਚਦਾ ਰਹਿੰਦਾ ਹੈ, ਜਿਸ ਨੂੰ ਅਸੀਂ ਕੰਟਰੋਲ ਕਰਨਾ। ਉਹ ਕੁੰਡਲੀਨੀ ਧਿਆਨ ਦੇ ਸਟੈਪ ਬਾਏ ਸਟੈਪ ਅਸੀਂ ਆਪਣੀ ਗ੍ਰੰਥੀਆਂ ਨੂੰ ਐਕਟਿਵ ਕਰਦੇ ਹਾਂ। ਇਹ ਗ੍ਰੰਥੀਆਂ ਦੇ ਨਾਲ ਹੀ ਸਾਡੇ ਭਾਵ ਜੁੜੇ ਹਨ, ਸਾਡੇ ਫੀਲਿੰਗਸ ਜੁੜੀਆਂ ਹਨ, ਕਿਉਂਕਿ ਸਾਡੇ ਅੰਦਰ ਬਹੁਤ ਸਾਰੇ ਐਸੇ ਤੱਤ ਹਨ, ਐਸੀਆਂ ਰਸਾਇਣਿਕ ਕਿਰਿਆਵਾਂ ਹੁੰਦੀਆਂ ਨੇ ਜਿਸ ਰਾਹੀਂ ਅਸੀਂ ਉਦਾਸ ਹੁੰਦੇ ਹਾਂ, ਖੁਸ਼ ਹੁੰਦੇ ਹਾਂ, ਦੁਖੀ ਹੁੰਦੇ ਹਾਂ, ਬਿਮਾਰ ਹੁੰਦੇ ਹਾਂ, ਅਲੱਗ-ਅਲੱਗ ਭਾਵ ਉਹਨਾਂ ਗ੍ਰੰਥੀਆਂ ਦੇ ਰਾਹੀਂ ਸਾਡੇ ਸਰੀਰ ਦੇ, ਸਾਡੇ ਮਨ ਦੇ ਵਿੱਚ ਪੈਦਾ ਹੁੰਦੇ ਹਨ ਤੇ ਉਹਨਾਂ ਗ੍ਰੰਥੀਆਂ ਨੂੰ ਆਪਣੇ ਕੰਟਰੋਲ ਵਿੱਚ ਕਰਨਾ, ਆਪਣੇ ਗ੍ਰੰਥੀਆਂ ਦੀ ਰਸਾਇਣਿਕ ਕਿਰਿਆ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਹੀ ਕੁੰਡਲਿਨੀ ਧਿਆਨ ਅਖਵਾਉਂਦਾ ਹੈ, ਕੁੰਡਲਿਨੀ ਐਕਟਿਵ ਕਰਨਾ ਅਖਵਾਉਂਦਾ ਹੈ। ਸੋ ਜਿਹੜੀਆਂ ਅਸੀਂ ਫਿਲਮਾਂ ਦੇ ਵਿੱਚ ਜਾਂ ਫੋਟੋਆਂ ਦੇ ਵਿੱਚ ਜਾਂ ਕੁਝ ਵੀਡੀਓਜ਼ ਵਿੱਚ ਜੋ ਲਾਈਟਸ ਦੇਖਦੇ ਹਾਂ ਕੁੰਡਲਿਨੀ ਦੇ ਨਾਲ ਜੁੜੀਆਂ ਹੋਈਆਂ, ਉਹ ਲਾਈਟਸ ਜੋ ਹਨ ਉਹ ਸਾਨੂੰ ਬਾਹਰੀ ਤੌਰ ਤੇ ਨਹੀਂ ਦਿਖਾਈ ਦੇਣਗੀਆਂ। ਉਹ ਲਾਈਟ ਸਾਨੂੰ ਜਦੋਂ ਅਸੀਂ ਧਿਆਨ ਦੇ ਵਿੱਚ, ਅੰਦਰੂਨੀ ਧਿਆਨ 'ਚ ਉਤਰਾਂਗੇ, ਅਸੀਂ ਧਿਆਨ ਦੀ ਗਹਿਰਾਈਆਂ ਵਿੱਚ ਉਤਰਾਂਗੇ। ਸਾਡਾ ਜੋ ਵਿਗਿਆਨ ਹੈ ਉਹ ਇਹ ਕਹਿੰਦਾ ਹੈ ਕਿ ਸਾਡੀ ਜੋ ਸੁਖਨਾ ਨਾੜੀ ਹੈ, ਇਸ ਦੇ ਵਿੱਚ ਬਿਜਲੀ ਪ੍ਰਵਾਹਿਤ ਹੁੰਦੀ ਹੈ। ਉਹ ਬਿਜਲੀ ਨੂੰ ਅਸੀਂ ਕੰਟਰੋਲ 'ਚ ਕਰਨਾ, ਉਸੇ ਬਿਜਲੀ ਨੂੰ ਅਸੀਂ ਵੇਖਣਾ, ਉਹ ਕੁੰਡਲਿਨੀ ਧਿਆਨ ਦੇ ਰਾਹੀਂ ਵੇਖਿਆ ਜਾ ਸਕਦਾ, ਉਸ ਨੂੰ ਸਮਝਿਆ ਜਾ ਸਕਦਾ, ਉਸ ਨੂੰ ਭੇਦਿਆ ਜਾ ਸਕਦਾ, ਉਸ ਨੂੰ ਸੁਲਝਾਇਆ ਜਾ ਸਕਦਾ। ਸੋ ਆਪਣੇ ਇਸ ਧਿਆਨ ਦੀ ਪ੍ਰਕਿਰਿਆ ਨੂੰ ਸਮਝਣ ਦੇ ਲਈ, ਆਪਣੀ ਕੁੰਡਲਿਨੀ ਸ਼ਕਤੀ ਨੂੰ ਸਮਝਣ ਦੇ ਲਈ, ਧਿਆਨ ਨੂੰ ਸਮਝਣ ਦੇ ਲਈ ਤੁਹਾਨੂੰ ਸਟੈਪ ਬਾਏ ਸਟੈਪ ਇਸ ਨੂੰ ਸਿੱਖਣਾ ਪਵੇਗਾ। ਕੁੰਡਲਿਨੀ ਚੱਕਰ ਜੋ ਕੁੰਡਲਿਨੀ ਐਕਟਿਵ ਕਰਨਾ, ਇਹ ਸਟੈਪ ਬਾਏ ਸਟੈਪ ਆਪਦੀ ਊਰਜਾ ਨੂੰ ਉਤਾਂਹ ਚੱਕਣਾ। ਸਹਿਜ ਯੋਗ ਦੇ ਰਾਹੀਂ, ਨਾਰਮਲ ਧਿਆਨ ਦੇ ਰਾਹੀਂ ਅਸੀਂ ਆਪਣੀ ਊਰਜਾ ਨੂੰ ਸਿੱਧਾ ਹੀ ਉਤਾਂਹ ਚੁੱਕਦੇ ਹਾਂ। ਇਹ ਵੈਸੇ ਇੰਨਾ ਹੀ ਇਹਦੇ ਵਿੱਚ ਫਰਕ ਹੈ, ਕੋਈ ਬਹੁਤਾ ਫਰਕ ਨਹੀਂ, ਕੋਈ ਬਹੁਤੇ ਕਰਮ ਕਾਂਡ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈ। ਧਿਆਨ ਤੋਂ ਭਾਵ ਹੁੰਦਾ ਆਪਣੇ ਆਪ ਨੂੰ ਪੂਰਨ ਤੌਰ ਤੇ ਅਧਿਆਤਮਿਕ ਰੂਪ ਦੇ ਵਿੱਚ ਜਾਗਰਿਤ ਕਰਨਾ, ਨਾ ਕਿ ਕਰਮ ਕਾਂਡਾਂ ਦੇ ਵਿੱਚ ਪੈਣਾ। ਜਦੋਂ ਤੁਸੀਂ ਕਰਮ ਕਾਂਡ ਦੇ ਵਿੱਚ ਪੈ ਕੇ ਧਿਆਨ ਕਰੋਗੇ, ਤੁਹਾਡਾ ਧਿਆਨ ਕਰਮਕਾਂਡੀ ਹੋ ਗਿਆ, ਫਿਰ ਤੁਸੀਂ ਧਿਆਨ ਦੀ ਕਿਸੇ ਵੀ ਐਨਰਜੀ ਨੂੰ ਨਹੀਂ ਸਮਝ ਸਕੋਗੇ, ਧਿਆਨ ਦੀ ਉਸ ਸ਼ਕਤੀ ਨੂੰ ਨਹੀਂ ਸਮਝ ਸਕੋਗੇ। ਸੋ ਆਪਣੇ ਆਪ ਨੂੰ ਕਰਮਕਾਂਡ ਤੋਂ ਮੁਕਤ ਕਰਨਾ ਹੈ, ਇਹੀ ਧਿਆਨ ਦਾ ਮੁੱਖ ਮਕਸਦ ਹੁੰਦਾ ਹੈ। ਆਪਣੇ ਆਪ ਨੂੰ ਕਰਮਕਾਂਡ, ਝੂਠ, ਫਰੇਬ, ਝੂਠੀਆਂ ਸਮਾਜਿਕ ਪਰੰਪਰਾਵਾਂ ਤੋਂ ਮੁਕਤ ਕਰਨਾ, ਅਧਿਆਤਮਿਕ ਤੌਰ ਤੇ ਆਪਦੇ ਆਪ ਨੂੰ ਜਾਗਰਿਤ ਕਰਨਾ ਹੀ ਅਸਲ ਧਿਆਨ ਹੈ। ਆਪਣੀਆਂ ਗ੍ਰੰਥੀਆਂ ਨੂੰ ਐਕਟਿਵ ਕਰਨਾ ਕੁੰਡਲਿਨੀ ਧਿਆਨ ਅਖਵਾਉਂਦਾ ਹੈ। ਆਪਣੀਆਂ ਅੰਦਰ ਦੇ ਭਾਵਾਂ ਉੱਤੇ ਕੰਟਰੋਲ ਕਰਨਾ, ਆਪਣੇ ਅੰਦਰ ਦੀਆਂ ਫੀਲਿੰਗਸ ਉੱਤੇ ਕੰਟਰੋਲ ਕਰਨਾ, ਆਪਣੇ ਵਿਚਾਰਾਂ ਨੂੰ ਆਪਣੇ ਵੱਸ ਵਿੱਚ ਕਰਨਾ, ਮਨ ਨੂੰ ਆਪਣੇ ਵੱਸ ਵਿੱਚ ਕਰਨਾ, ਵਿਚਾਰਾਂ ਨੂੰ ਖਤਮ ਕਰਨਾ, ਨਕਾਰਾਤਮਕਤਾ ਨੂੰ ਛੱਡਣਾ ਹੀ ਧਿਆਨ ਦਾ ਮੁੱਖ ਮਕਸਦ ਹੁੰਦਾ ਹੈ, ਨਾ ਕਿ ਕਰਮ ਕਾਂਡ ਕਰਨਾ ਵੀ ਇਸ ਵਿਧੀ ਨਾਲ ਤੁਸੀਂ ਧਿਆਨ ਕਰੋਗੇ ਰੱਬ ਮਿਲ ਜੂਗਾ, ਇਸ ਵਿਧੀ ਨਾਲ ਤੁਸੀਂ ਧਿਆਨ ਕਰੋਗੇ ਫਲਾਨਾ ਮਿਲ ਜੂਗਾ। ਕੁਛ ਵੀ ਐਸਾ ਨਹੀਂ ਹੁੰਦਾ। ਤਾਂ ਕੁਝ ਵੀ ਮਿਲੇਗਾ ਤੁਹਾਨੂੰ ਧਿਆਨ ਸਿੱਧੇ ਸਾਦੇ ਧਿਆਨ ਦੇ ਰਾਹੀਂ ਤੁਹਾਡੇ ਅੰਦਰੋਂ ਹੀ ਪੈਦਾ ਹੋਊਗਾ, ਤੁਹਾਨੂੰ ਕੁਝ ਅਨੁਭਵ ਹੋਣਗੇ। ਐਵੇਂ ਬਹੁਤਾ ਕਿਸੇ ਦੀ ਸੁਣੀ ਸੁਣਾਈ ਗੱਲ ਦੇ ਵਿੱਚ ਨਹੀਂ ਆਉਣਾ, ਕਿਸੇ ਦੀਆਂ ਕਹੀਆਂ ਹੋਈਆਂ ਫਾਲਤੂ ਦੀਆਂ ਗੱਲਾਂ ਵਿੱਚ ਨਹੀਂ ਆਉਣਾ, ਕਿਸੇ ਕਰਮਕਾਂਡ ਵਿੱਚ ਨਹੀਂ ਆਉਣਾ। ਧਿਆਨ ਦਾ ਮਕਸਦ ਹੈ ਕਰਮਕਾਂਡ ਤੋਂ ਮੁਕਤ ਹੋਣਾ, ਵਹਿਮ ਭਰਮਾਂ ਤੋਂ ਮੁਕਤ ਹੋਣਾ, ਕਾਲਪਨਿਕਤਾ ਤੋਂ ਮੁਕਤ ਹੋਣਾ। ਧਿਆਨ ਤੋਂ ਭਾਵ ਹੈ ਸੰਪੂਰਨ ਤੌਰ ਤੇ ਆਪਣੇ ਭਾਵਾਂ ਦੇ ਪ੍ਰਤੀ ਜਾਗਰਿਤ ਹੋਣਾ, ਆਪਣੀ ਫੀਲਿੰਗਸ ਦੇ ਪ੍ਰਤੀ ਜਾਗਰਿਤ ਹੋਣਾ, ਆਪਣੇ ਵਿਚਾਰਾਂ ਦੇ ਪ੍ਰਤੀ ਜਾਗਰਿਤ ਹੋਣਾ ਹੀ ਅਸਲ ਧਿਆਨ ਹੈ, ਨਾ ਕਿ ਹੋਰ ਝੰਜਟਾਂ ਵਿੱਚੋਂ ਨਿਕਲ ਕੇ ਕਰਮ ਕਾਂਡਾਂ ਵਿੱਚ ਫਸ ਜਾਣਾ, ਹੋਰ ਜ਼ਿਆਦਾ ਜਾਲਾਂ ਦੇ ਜੰਜਾਲ ਦੇ ਵਿੱਚ ਆਪਦੇ ਨੂੰ ਉਲਝਾ ਲੈਣਾ।
ਇਹ ਧਿਆਨ ਨਹੀਂ ਹੈ, ਇਹ ਕਰਮ ਕਾਂਡ ਹੈ। ਸੋ ਧਿਆਨ ਤੋਂ ਭਾਵ ਕਰਮ ਕਾਂਡ ਤੋਂ ਮੁਕਤ ਹੋਣਾ, ਪੂਰਨ ਤੌਰ ਤੇ ਜਾਗਰਿਤ ਹੋਣਾ, ਸਹੀ ਗਲਤ ਦੀ ਪਹਿਚਾਣ ਕਰਨਾ, ਇਹੀ ਧਿਆਨ ਹੈ। ਸੋ ਕਾਲਪਨਿਕ ਝੂਠੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਧਿਆਨ ਨੂੰ ਸਿੱਧੇ ਸਾਦੇ ਰੂਪ ਦੇ ਨਾਲ ਕਰੋ। ਜੇਕਰ ਤੁਸੀਂ ਕੁੰਡਲਿਨੀ ਧਿਆਨ ਕਰਨਾ ਚਾਹੁੰਦੇ ਹੋ, ਆਪਣੇ ਗ੍ਰੰਥੀਆਂ ਨੂੰ, ਆਪਣੇ ਚੱਕਰਾਂ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਉਸ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ ਫਾਲੋ ਕਰ ਸਕਦੇ ਹੋ, ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube ਤੇ, ਸਾਨੂੰ Instagram ਤੇ ਫਾਲੋ ਕਰ ਸਕਦੇ ਹੋ। ਸੋ ਇਸ ਵਿੱਚ ਕੋਈ ਬਹੁਤਾ ਉਲਝਣ ਵਾਲਾ, ਡਰਾਉਣ ਵਾਲਾ, ਕੁਝ ਘਬਰਾਉਣ ਵਾਲਾ ਵਿਸ਼ਾ ਨਹੀਂ ਹੈ। ਸੋ ਇਹ ਬਹੁਤਾ ਹੀ ਜ਼ਿਆਦਾ ਉਲਝਿਆ ਹੋਇਆ ਵਿਸ਼ਾ ਨਹੀਂ ਹੈ, ਇਹ ਬਿਲਕੁਲ ਸਾਦਾ ਹੈ, ਸਿੰਪਲ ਹੈ, ਬਿਲਕੁਲ ਹੀ ਨਾਰਮਲ ਹੈ। ਸਾਡੇ ਹਿਰਦੇ ਦੇ ਭਾਵਾਂ ਨੂੰ ਸਮਝਣਾ ਹੈ, ਜਾਣਨਾ ਹੈ, ਆਪਣੇ ਅੰਦਰ ਦੀ ਖੋਜ ਕਰਨੀ ਹੈ, ਇਹੀ ਧਿਆਨ ਹੈ। ਕਰਮਕਾਂਡਾਂ ਤੋਂ ਮੁਕਤ ਹੋਣਾ ਹੈ, ਝੂਠ ਫਰੇਬ, ਝੂਠੇ ਰੱਬ ਤੋਂ ਮੁਕਤ ਹੋਣਾ ਹੈ, ਅਸਲ ਤੇ ਰੱਬ ਨੂੰ ਪਛਾਣਨਾ ਹੈ, ਬਾਹਰੀ ਸੰਸਾਰ ਤੋਂ ਅੰਦਰਲੇ ਸੰਸਾਰ ਦੀ ਪਰਿਕਰਮਾ ਕਰਨਾ ਹੈ, ਇਹੀ ਅਸਲ ਧਿਆਨ ਹੈ। ਸੋ ਧਿਆਨ ਦੇ ਨਾਲ ਜੁੜੀਆਂ ਹੋਈਆਂ ਹੋਰ ਜਾਣਕਾਰੀਆਂ ਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਸਾਨੂੰ ਫਾਲੋ ਕਰ ਸਕਦੇ ਹੋ। ਸੋ ਸਾਡੇ ਨਾਲ ਬਣੇ ਰਹੋ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਜੁੜਨ ਦੇ ਲਈ ਧੰਨਵਾਦ।